ਸਭ ਤੋਂ ਪਹਿਲਾਂ ਪਤਾ ਕਦੋਂ ਲੱਗਦਾ ਤੁਹਾਨੂੰ?
ਸਾਨੂੰ ਜੀ ਸਭ ਤੋਂ ਪਹਿਲਾਂ ਪਤਾ ਲੱਗਿਆ ਸੀ ਜਦੋਂ ਸਾਡੇ ਮਕਾਨ ਦਾ ਕੰਮ ਚੱਲਿਆ, ਅੱਜ ਤੋਂ 2 ਸਾਲ 2.5 ਸਾਲ ਪਹਿਲਾਂ।
ਕਿਸੇ ਨੂੰ ਕੋਈ ਪਰੇਸ਼ਾਨੀ ਜਾਂ ਕਿਸੇ ਨੂੰ ਕੁਝ ਕਹਿੰਦਾ ਵਾ ਕਿ ਜਾਂ ਨਹੀਂ ਕਹਿੰਦਾ?
ਨਹੀਂ, ਕਿਸੇ ਨੂੰ ਕੁਝ ਵੀ ਨਹੀਂ ਕਹਿੰਦਾ ਇਹ, ਨਾ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਆ।
ਜਿਸ ਤਰੀਕੇ ਨਾਲ ਮੋਟਾਈ ਹੈ, ਸਾਈਜ਼ ਆ ਉਸਦਾ ਜਿਸ ਤਰੀਕੇ ਨਾਲ, ਤਾਂ ਜ਼ਰੂਰ ਕਿਤੇ ਨਾ ਕਿਤੇ ਬੱਚੇ ਵੀ ਡਰਦੇ ਹੋਣਗੇ।
ਬੱਚੇ ਡਰਦੇ, ਮਾਹੌਲ ਬਿਲਕੁਲ ਡਰ ਵਾਲਾ ਮਾਹੌਲ ਹੈ।
ਬਾਹਰ ਜਦੋਂ ਆਉਂਦਾ, ਕਦੋਂ ਆਉਂਦਾ ਬਾਹਰ, ਪਤਾ ਲੱਗਦਾ ਕੋਈ ਕਿ ਕਿਸ ਵੇਲੇ ਬਾਹਰ?
ਸ਼ਾਮ ਦੇ ਟਾਈਮ 'ਤੇ।
ਪਹੁੰਚੇ ਅਸੀਂ ਬਟਾਲਾ ਦੇ ਲਾਗੇ ਪਿੰਡ ਆ ਤਾਰਾਗੜ੍ਹ, ਜਿੱਥੋਂ ਦਾ ਇੱਕ ਪਰਿਵਾਰ ਆ ਜਿਨ੍ਹਾਂ ਦੀ ਪੁਰਖਾਂ ਦੀ ਜ਼ਮੀਨ ਆ, ਪਰ ਖੰਡਰ ਬਣ ਕੇ ਰਹਿ ਗਈ ਏ, ਖੋਲਾ ਬਣ ਕੇ ਰਹਿ ਗਈ ਏ। ਕਾਰਨ ਆ ਕਿ ਇਸ ਪਲਾਟ ਦੇ ਵਿੱਚ ਇੱਕ ਅਜਗਰ ਰਹਿੰਦਾ ਵਾ, ਜਿਸ ਦਾ ਸਾਈਜ਼ 6 ਫੁੱਟ ਦੇ ਕਰੀਬ ਆ, ਤਾਂ ਮੋਟਾਈ ਵੀ ਉਸ ਦੀ 5 ਤੋਂ 6 ਇੰਚ ਜਿਹੜੀ ਉਸ ਦੀ ਮੋਟਾਈ ਹੈ। ਦਿੱਕਤ ਆ ਪਰਿਵਾਰ ਨੂੰ, ਦਹਿਸ਼ਤ ਆ ਮੁਹੱਲੇ 'ਚ, ਡਰ ਦਾ ਮਾਹੌਲ ਆ ਕਿ ਬੱਚੇ ਨੇ ਛੋਟੇ ਛੋਟੇ, ਗਲੀ 'ਚ ਆਉਣ ਲੱਗੇ ਵੀ ਡਰਦੇ ਨੇ, ਖੇਡ ਨਹੀਂ ਸਕਦੇ। ਰੈਸਕਿਊ ਵਨ ਵਿਭਾਗ ਨੂੰ ਲਗਾਤਾਰ ਕਿਹਾ ਗਿਆ ਵਾ, ਲੈਟਰ ਵੀ ਲਿਖੀ ਗਈ ਆ ਕਿ ਇਸ ਅਜਗਰ ਨੂੰ ਇੱਥੋਂ ਰੈਸਕਿਊ ਕੀਤਾ ਜਾਵੇ, ਪਰ ਕੋਈ ਵੀ ਰਿਸਪਾਂਸ ਵਨ ਵਿਭਾਗ ਵੱਲੋਂ ਨਹੀਂ ਮਿਲਿਆ। ਅਪੀਲ ਕਰਦੇ ਨੇ ਕਿ ਵਨ ਵਿਭਾਗ ਵਾਲੇ ਆਉਣ ਤੇ ਇਸ ਨੂੰ ਰੈਸਕਿਊ ਕਰਕੇ ਲੈ ਜਾਣ। ਮੈਂ ਤਸਵੀਰ ਜ਼ਰੂਰ ਚਾਹੂੰਗਾ ਜਿਸ ਖੁੱਡੇ ਦੇ ਵਿੱਚ ਉਹ ਰਹਿੰਦਾ ਵਾ, ਰਹਿਣ ਬਸੇਰਾ ਬਣਾਇਆ ਜਿਹੜਾ ਉਸ ਅਜਗਰ ਨੇ, ਕਿ ਉਹ ਖੁੱਡਾ ਵਾ ਬਿਲਕੁਲ ਬਣਿਆ ਵਾ। 1 ਤੋਂ 2 ਦਿਨ ਪਹਿਲਾਂ ਇਹਨਾਂ ਨੇ ਫਿਰ ਦੇਖਿਆ ਵਾ, 3 ਸਾਲ ਤੋਂ ਲਗਾਤਾਰ ਇਸ ਖੁੱਡੇ ਦੇ ਵਿੱਚ ਰਹਿ ਰਿਹਾ ਵਾ। ਜ਼ਰੂਰ ਪਰੇਸ਼ਾਨੀ ਕਿਤੇ ਕਿਤੇ ਨਾ ਕਿਤੇ ਹੁੰਦੀ ਹੈ ਜਦੋਂ ਰਿਹਾਇਸ਼ੀ ਇਲਾਕੇ 'ਚ ਅਜਿਹੇ ਜਾਨਵਰ ਰਹਿੰਦੇ ਨੇ ਜਿਨ੍ਹਾਂ ਵੱਲ ਵੇਖ ਕੇ ਬੱਚੇ ਜਾਂ ਬਜ਼ੁਰਗ ਜਾਂ ਲੋਕ ਹੋਰ ਡਰਦੇ ਨੇ, ਤਾਂ ਫਿਰ ਜ਼ਰੂਰ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਬਣਦਾ ਵਾ। ਗੱਲਬਾਤ ਜ਼ਰੂਰ ਕਰਾਂਗੇ ਉਸ ਪਰਿਵਾਰ ਦੇ ਨਾਲ ਕਿ ਪਤਾ ਕਦੋਂ ਲੱਗਦਾ ਇਹਨਾਂ ਨੂੰ ਸਭ ਤੋਂ ਪਹਿਲਾਂ। ਭਾਈ ਸਾਹਿਬ, ਸਭ ਤੋਂ ਪਹਿਲਾਂ ਪਤਾ ਕਦੋਂ ਲੱਗਦਾ ਤੁਹਾਨੂੰ?
ਸਾਨੂੰ ਜੀ ਸਭ ਤੋਂ ਪਹਿਲਾਂ ਪਤਾ ਲੱਗਿਆ ਸੀ ਜਦੋਂ ਸਾਡੇ ਮਕਾਨ ਦਾ ਕੰਮ ਚੱਲਿਆ, ਅੱਜ ਤੋਂ 2 ਸਾਲ 2.5 ਸਾਲ ਪਹਿਲਾਂ, ਠੀਕ ਹੈ। ਉਦੋਂ ਸਾਡੇ ਇੱਥੇ ਵਰਕਰ ਕੰਮ ਕਰਦੇ ਸੀ, ਮਿਸਤਰੀ। ਉਹਨਾਂ ਨੇ ਸਾਨੂੰ ਇੱਥੇ ਦੇਖਿਆ ਕਿ ਹਾਂ, ਇੱਥੇ ਦੱਸਿਆ ਕਿ ਇੱਦਾਂ ਹੂਕ ਆ ਰਹੀ ਹੈ ਅਤੇ ਉਹਨਾਂ ਨੇ ਦੱਸਿਆ ਕਿ ਇੱਥੇ ਸੱਪ ਹੈ। ਅਤੇ ਅਸੀਂ ਸਾਰੇ ਇਕੱਠੇ ਹੋ ਕੇ ਅਤੇ ਸੱਪ ਵੇਖਣ ਆਏ ਸੀ ਅਤੇ ਫਿਰ ਸਾਨੂੰ ਪਤਾ ਲੱਗਿਆ ਕਿ ਇਹ ਅਜਗਰ ਹੈ, ਕਿਉਂਕਿ ਇਹਦੀ ਹੂਕ ਆਉਂਦੀ ਸੀ, ਇੱਕ ਸੀਕਰ ਦਿੰਦਾ ਸੀ, ਆਵਾਜ਼ ਦਿੰਦਾ ਹੈ। ਉਸ ਤੋਂ ਬਾਅਦ ਸਾਨੂੰ ਇੱਥੇ ਪਤਾ ਲੱਗਿਆ ਅਜਗਰ ਰਹਿੰਦਾ ਹੈ ਅਤੇ ਬਾਅਦ ਵਿੱਚ ਕਾਫੀ ਆਪਾਂ ਦੇਖਦੇ ਰਹਿੰਦੇ ਹਾਂ। ਹੁਣ ਵੀ ਅਸੀਂ 3-4 ਦਿਨ ਪਹਿਲਾਂ ਇੱਥੇ ਦੇਖਿਆ ਕਿ ਉਹ ਬੈਠਾ ਹੈ, ਅਸੀਂ ਇਹਦੀ ਫੋਟੋਆਂ ਵੀ ਕਲਿੱਕ ਕੀਤੀਆਂ ਹੈ।
ਅੱਛਾ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਵਾ ਕਿ ਇੱਥੇ ਰਹਿੰਦਾ ਵਾ, ਬੈਠਦਾ, ਕਿਸੇ ਨੂੰ ਕੋਈ ਪਰੇਸ਼ਾਨੀ ਜਾਂ ਕਿਸੇ ਨੂੰ ਕੁਝ ਕਹਿੰਦਾ ਵਾ ਕਿ ਜਾਂ ਨਹੀਂ ਕਹਿੰਦਾ?
ਨਹੀਂ, ਕਿਸੇ ਨੂੰ ਕੁਛ ਵੀ ਨਹੀਂ ਕਹਿੰਦਾ ਇਹ, ਨਾ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਆ। ਪਰ ਇਹ ਗੱਲ ਕਿ ਬੱਚੇ ਇੱਧਰ ਆਉਂਦੇ ਆ, ਖੇਡਦੇ, ਉਹ ਡਰਦੇ ਨੇ, ਤਾਂ ਡਰ ਦਾ ਮਾਹੌਲ ਬਣਿਆ ਰਹਿੰਦਾ ਹੈ, ਜਿਹਦੇ ਕਰਕੇ ਇੱਧਰ ਬੱਚੇ ਆਉਣ ਅਤੇ ਉਹ ਕਹਿੰਦੇ ਕਿ ਆਪਾਂ ਇੱਧਰ ਜਾਣਾ ਨਹੀਂ ਹੈਗਾ, ਜਾਂ ਕੋਈ ਪ੍ਰਾਹੁਣਾ ਆਵੇ ਤਾਂ ਜਾਂ ਉਹਨੂੰ ਦਿੱਕਤ ਆਉਂਦੀ ਹੈ, ਕਿਉਂਕਿ ਸੀਕਰ ਦੇ ਕਰਕੇ ਜਦੋਂ ਸੀਕਰ ਮਾਰਦਾ ਉਦੋਂ ਡਰ ਦਾ ਮਾਹੌਲ ਬਣਿਆ ਰਹਿੰਦਾ ਹੈ।
ਅੱਛਾ, ਪੁਰਖਾਂ ਦੀ ਜਾਇਦਾਦ ਆ ਤੁਹਾਡੀ, ਇੱਕ ਖੰਡਰ ਬਣ ਕੇ ਰਹਿ ਗਈ ਹੈ, ਨਾ ਤੁਸੀਂ ਬਣਾ ਸਕਦੇ ਹੋ ਨਾ ਇਸ ਨੂੰ ਵੇਚ ਸਕਦੇ ਹੋ।
ਹਾਂਜੀ, ਇਹ ਤੋਂ ਕੋਸ਼ਿਸ਼ ਕੀਤੀ ਕਿ ਇਹਦੇ ਵਿੱਚ ਕੋਈ ਸ਼ੈੱਡ ਪਾ ਪੂ ਦਈਏ, ਪਰ ਉਹ ਵੀ ਗੱਲ ਨਹੀਂ ਬਣੀ, ਕਿਉਂਕਿ ਇੱਥੇ ਬੈਠਾ ਹੈ ਅਤੇ ਕਈ ਵਾਰੀ ਹੁੰਦਾ ਹੈ, ਡਰ ਹੁੰਦਾ ਹੈ ਕਿ ਕਿਤੇ ਬੱਚੇ ਨਾ ਕੋਈ ਪ੍ਰਕਾਰ ਦੇ ਕਿਸੇ ਬੱਚੇ ਪ੍ਰਕਾਰ ਦੇ ਹੋਣ, ਅਤੇ ਫਿਰ ਕਈ ਵਾਰੀ ਇਹ ਵੀ ਸੋਚ ਰਹੀਦਾ ਕਿ ਰਹਿਣ ਦਿਓ, ਛੱਡ ਦਿਓ ਇਹਨਾਂ ਨੂੰ, ਕੀ ਕਹਿਣਾ ਅਸੀਂ। ਇਸੇ ਕਰਕੇ ਫਿਰ ਆਪਾਂ ਇੱਥੇ ਕੁਛ ਵੀ ਪ੍ਰਕਾਰ ਦਾ ਕੋਈ ਕੰਮ ਨਹੀਂ ਕਰਦੇ ਇੱਥੇ।
ਅੱਛਾ ਭਾਈ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਲਗਾਤਾਰ ਵਨ ਵਿਭਾਗ ਨੂੰ ਚਿੱਠੀ ਵੀ ਲਿਖੀ ਗਈ, ਪਰ ਕੋਈ ਰਿਸਪਾਂਸ ਹੀ ਨਹੀਂ ਮਿਲਿਆ।
ਹਾਂਜੀ, ਕੋਈ ਵੀ ਵਨ ਵਿਭਾਗ ਨੂੰ ਇੱਕ ਚਿੱਠੀ ਲਿਖੀ ਸੀ, ਉਹਦਾ ਸਾਨੂੰ ਰਿਸਪੌਂਸ ਕੋਈ ਨਹੀਂ ਮਿਲਿਆ ਹੈਗਾ। ਅਸੀਂ ਸਾਡੇ ਮਨ ਦੀ ਇੱਛਾ ਵੀ ਅਸੀਂ ਚਾਹੁੰਦੇ ਹਾਂ ਵੀ ਵਣ ਵਿਭਾਗ ਵਾਲੇ ਆਣ ਕੇ ਤੇ ਇਹਨੂੰ ਪਕੜ ਕੇ ਲੈ ਜਾਣ ਤੇ ਕਿਤੇ ਜੰਗਲਾਂ ਦੇ ਵਿੱਚ ਛੱਡਣ ਜਾ ਕੇ।
ਬਿਲਕੁਲ, ਜਿਸ ਤਰੀਕੇ ਨਾਲ ਮੋਟਾਈ ਹੈ, ਸਾਈਜ਼ ਆ ਉਸਦਾ ਜਿਸ ਤਰੀਕੇ ਨਾਲ, ਤਾਂ ਜ਼ਰੂਰ ਕਿਤੇ ਨਾ ਕਿਤੇ ਬੱਚੇ ਵੀ ਡਰਦੇ ਹੋਣਗੇ।
ਬੱਚੇ ਡਰਦੇ, ਮਾਹੌਲ ਬਿਲਕੁਲ ਡਰ ਵਾਲਾ ਮਾਹੌਲ ਹੈ, ਕਿਉਂਕਿ ਸੱਪ ਦਾ ਕਹਿੰਦੇ ਦਹਿਸ਼ਤ ਹੀ ਬਹੁਤ ਜ਼ਿਆਦਾ ਹੁੰਦੀ ਹੈ। ਇਸ ਵਾਸਤੇ ਅਸੀਂ ਤਾਂ ਇਹੋ ਹੀ ਚਾਹੁੰਦੇ ਹਾਂ ਵੀ ਇਹ ਵਣ ਵਿਭਾਗ ਵਾਲੇ ਆਣ ਕੇ ਲੈ ਜਾਣ ਇਹਨੂੰ ਫੜ ਕੇ ਤੇ ਸਾਡਾ ਇੱਥੋਂ ਦਾ ਅਸੀਂ ਰਿਹਾਇਸ਼ ਚੰਗੀ ਕਰ ਸਕੀਏ। ਡਰ ਤੋਂ
ਬਾਹਰ ਜਦੋਂ ਆਉਂਦਾ, ਕਦੋਂ ਆਉਂਦਾ ਬਾਹਰ, ਪਤਾ ਲੱਗਦਾ ਕੋਈ ਕਿ ਕਿਸ ਵੇਲੇ ਬਾਹਰ?
ਕੋਈ ਸ਼ਾਮ ਦੇ ਟਾਈਮ 'ਤੇ।
ਅੱਛਾ, ਸ਼ਾਮ ਦੇ ਟਾਈਮ।
ਹਾਂਜੀ, ਠੰਡੇ ਹੋਏ ਆ, ਬਾਹਰ ਨਿਕਲਦਾ ਤੇ ਸਾਨੂੰ ਇਹ ਚਿੜੀਆਂ ਕਾਂ ਚੂਕਦੇ ਨੇ, ਸਾਨੂੰ ਇਹ ਪਤਾ ਲੱਗ ਜਾਂਦਾ ਵੀ ਹੁਣ ਆ ਗਿਆ।
ਅੱਛਾ, ਲਾਸਟ ਟਾਈਮ ਕਿੰਨੇ ਦਿਨ ਹੋਏ ਦੇਖੇ?
ਤਿੰਨ ਕੁ ਦਿਨ ਹੋ ਗਏ ਵੇਖਿਆ ਨੇ। ਹਾਂਜੀ।
ਅੱਛਾ, ਜਿਸ ਤਰੀਕੇ ਨਾਲ ਭਾਜੀ ਸਾਈਜ਼ ਦੱਸਿਆ ਤੁਸੀਂ, ਚੱਲਦਾ ਫਿਰ ਕਿਸ ਤਰੀਕੇ ਨਾਲ, ਹੌਲੀ ਹੈ ਕਿ ਜਾਂ ਸਪੀਡ ਨਾਲ?
ਨਹੀਂ, ਇਹ ਹੌਲੀ ਚੱਲਦਾ ਜੀ। ਇਹ ਨਾ ਤਾਂ ਕਿਸੇ ਉੱਚੀ ਜਗ੍ਹਾ 'ਤੇ ਚੜ੍ਹ ਸਕਦਾ ਹੈ। ਸਾਈਜ਼ ਇਹਦਾ ਮਤਲਬ ਕਾਫੀ ਮੋਟਾ ਹੈ, ਜਿਹਦੇ ਕਰਕੇ ਵਜ਼ਨ ਵੀ ਜ਼ਿਆਦਾ ਇਹਦਾ, ਅਤੇ ਉਹਦੇ ਕਰਕੇ ਜ਼ਿਆਦਾ ਉੱਚੀ ਜਗ੍ਹਾ 'ਤੇ ਜਾ ਨਹੀਂ ਸਕਦਾ, ਜ਼ਿਆਦਾ ਤੁਰ ਫਿਰ ਨਹੀਂ ਸਕਦਾ। ਰਹਿੰਦਾ ਉਨੇ ਕੁ ਏਰੀਏ 'ਚ ਹੀ ਹੈ, ਉੱਥੋਂ ਹੀ ਬਾਹਰ ਨਿਕਲਦਾ, ਉੱਥੇ ਬੈਠ ਜਾਂਦਾ, ਉੱਥੇ ਮਤਲਬ ਫਿਰ ਚਲੇ ਜਾਂਦਾ।
ਗਰਮੀ ਕਰਕੇ ਆਉਂਦਾ।
ਹਾਂਜੀ, ਗਰਮੀ ਕਰਕੇ ਬਾਹਰ ਆਉਂਦਾ ਜੀ।
ਅੱਛਾ, ਅਪੀਲ ਕੀ ਕਰਦੇ ਹੋ? ਜਿਸ ਤਰੀਕੇ ਨਾਲ ਤੁਹਾਡੇ ਫਾਦਰ ਸਾਹਿਬ ਨੇ ਦੱਸਿਆ ਕਿ ਵਨ ਵਿਭਾਗ ਨੂੰ ਲੈਟਰ ਲਿਖੀ ਪਰ ਕੋਈ ਰਿਸਪਾਂਸ ਨਹੀਂ ਮਿਲਿਆ, ਅਪੀਲ ਕੀ ਕਰਦੇ?
ਅਸੀਂ ਸਿਰਫ ਵਨ ਵਿਭਾਗ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਕਿ ਇਹਨੂੰ ਆਣ ਕੇ ਰੈਸਕਿਊ ਕਰਨ, ਠੀਕ ਹੈ, ਇਹਨੂੰ ਪਕੜ ਕੇ ਲੈ ਜਾਣ ਅਤੇ ਜਿੱਥੇ ਵੀ ਜੰਗਲ ਹੈ ਇਹਨੂੰ ਮਾਰਨ ਨਾ, ਠੀਕ ਹੈ। ਸਾਨੂੰ ਨਹੀਂ ਪਤਾ ਹੈ ਕੀ ਚੀਜ਼ ਹੈ ਕੀ ਨਹੀਂ ਹੈ, ਜੋ ਵੀ ਹੈ ਭਾਵੇਂ ਦੇਵਤਾ ਹੈ, ਸਾਡੇ ਲਈ ਤਾਂ ਇੱਕ ਮਤਲਬ ਹੈ ਜੀਵ ਹੀ ਹੈ, ਅਤੇ ਇਹਨੂੰ ਮਾਰਨ ਨਾ, ਇਹਨੂੰ ਪਕੜ ਕੇ ਲੈ ਜਾਣ, ਜੰਗਲ ਵਿੱਚ ਜਾ ਕੇ ਇਹਨੂੰ ਛੱਡ ਦੇਣ, ਠੀਕ ਹੈ।
ਜੀ ਬਿਲਕੁਲ, ਇਹ ਪਰਿਵਾਰ ਆ ਜਿਨ੍ਹਾਂ ਦੀ ਪੁਰਖਾਂ ਦੀ ਜ਼ਮੀਨ ਆ, ਜਾਇਦਾਦ ਆ, ਪਰ ਉਹ ਇੱਕ ਖੰਡਰ ਬਣ ਕੇ ਰਹਿ ਗਈ ਆ। ਅਪੀਲ ਕਰਦੇ ਨੇ ਫਿਰ ਤੋਂ ਵਨ ਵਿਭਾਗ ਨੂੰ ਕਿ ਇਸ ਨੂੰ ਆਣ ਕੇ ਲੈ ਜਾਣ ਇੱਥੋਂ ਤੇ ਜਾ ਕੇ ਰੈਸਕਿਊ ਕਰਕੇ ਲੈ ਜਾਣ ਤੇ ਕਿਸੇ ਜੰਗਲ 'ਚ ਛੱਡ ਦੇਣ, ਮਾਰਨ ਨਾ। ਮਾਰਨ ਨੂੰ ਤਾਂ ਉਹ ਖੁਦ ਵੀ ਮਾਰ ਸਕਦੇ ਨੇ, ਪਰ ਮਾਰਦੇ ਨਹੀਂ, ਜੀਵ ਆ, ਬੇਜ਼ੁਬਾਨ ਆ, ਕਹਿੰਦੇ ਇੱਥੋਂ ਲੈ ਜਾਣ ਤਾਂ ਜੋ ਮੁਹੱਲੇ ਦੇ ਵਿੱਚੋਂ, ਇਲਾਕੇ 'ਚੋਂ ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਦੂਰ ਹੋ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Sanjha TV, ਬਟਾਲਾ।